ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਦੇ ਚਰਨਾਂ ਵਿੱਚ ਇੱਕ ਬੰਦਨਾ ਰੱਖ ਰਹੇ ਹਾਂ। ਉਮੀਦ ਹੈ ਕਿ ਆਪ ਪਿਆਰ ਸਤਿਕਾਰ ਨਾਲ ਸਰਵਣ ਕਰੋਗੇ ਜੀ। ਪਹਿਲੀ ਬੰਦਨਾ ਮੇਰੀ ਸਤਿਗੁਰੂ ਨਾਨਕ ਦੇਵ ਨੂੰ, ਪਹਿਲੀ ਬੰਦਨਾ ਮੇਰੀ ਸਤਿਗੁਰੂ ਨਾਨਕ ਦੇਵ ਨੂੰ, ਖਾਤਰ ਦੁਨੀਆ ਦੀ ਅਵਤਾਰ ਜਿਨ੍ਹਾਂ ਦਸ ਧਾਰੇ, ਖਾਤਰ ਦੁਨੀਆ ਦੀ ਅਵਤਾਰ ਜਿਨ੍ਹਾਂ ਦਸ ਧਾਰੇ। ਖਾਤਰ ਦੁਨੀਆ ਦੀ ਉਸ ਚੱਕੀ ਪੀਸੀ ਬਾਬਰ ਦੀ ਮੈਂ ਸਦਕੇ, ਖਾਤਰ ਦੁਨੀਆ ਦੀ ਉਸ ਚੱਕੀ ਪੀਸੀ ਬਾਬਰ ਦੀ। ਬੱਧੇ ਸਾਧ ਸ਼ੀਸ਼ ਛੁਡਾ ਲਏ ਜਿਸ ਨੇ ਸਾਰੇ, ਬੱਧੇ ਸਾਧ ਸ਼ੀਸ਼ ਛੁਡਾ ਲਏ ਜਿਸ ਨੇ ਸਾਰੇ। ਵਿੱਚ ਪਹਾੜਾਂ ਰਾਜੀ ਕੀਤਾ ਵਲੀ ਕੰਧਾਰੀ ਨੂੰ ਜੀ, ਵਿੱਚ ਪਹਾੜਾਂ ਰਾਜੀ ਕੀਤਾ ਵਲੀ ਕੰਧਾਰੀ ਨੂੰ। ਪਾਣੀ ਖਿੱਚ ਲਿਆ ਗੁਰੂ ਬੈਠੇ ਰਹੇ ਕਿਨਾਰੇ। ਘਰ ਘਰ ਦੁਹਾਈ ਜਾ ਕੇ ਦਿੰਦਾ ਵੱਡੇ ਦੁਖੀਆਂ ਨੂੰ, ਘਰ ਘਰ ਦੁਹਾਈ ਜਾ ਕੇ ਦਿੰਦਾ ਵੱਡੇ ਦੁਖੀਆਂ ਨੂੰ। ਰਾਜੀ ਕੀਤੇ ਜੋ ਹੰਕਾਰਤਾ ਦੇ ਮਾਰੇ। ਕੀਤਾ ਸਿੱਧਾ ਜਾ ਕੇ ਕੌਡੇ ਜਿਹੇ ਰਾਕਸ਼ ਨੂੰ ਮੈਂ ਸਦਕੇ, ਕੀਤਾ ਸਿੱਧਾ ਜਾ ਕੇ ਕੌਡੇ ਜਿਹੇ ਰਾਕਸ਼ ਨੂੰ। ਤਪਦੇ ਤੇਲ ਦੇ ਕੜਾਹੇ ਜਿਸ ਨੇ ਠਾਰੇ। ਨੀਲਾ ਬਾਣਾ ਪਾ ਕੇ ਜਾ ਪਹੁੰਚੇ ਵਿੱਚ ਮੱਕੇ ਦੇ, ਨੀਲਾ ਬਾਣਾ ਪਾ ਕੇ ਜਾ ਪਹੁੰਚੇ ਵਿੱਚ ਮੱਕੇ ਦੇ। ਰਾਤੀਂ ਸੁੱਤੇ ਪੈਰ ਮੱਕੇ ਵੱਲ ਪਸਾਰੇ, ਰਾਤੀਂ ਸੁੱਤੇ ਪੈਰ ਮੱਕੇ ਵੱਲ ਪਸਾਰੇ। ਜੀਵਨ ਕਾਜੀ ਨੇ ਫਿਰ ਲੱਤੋਂ ਫੜ ਘੁਮਾ ਦਿੱਤਾ। ਉਹ ਮੱਕਾ ਫਿਰਦਾ ਦੁਨੀਆ ਦੇਖੇ ਚਾਰ ਚੁਫੇਰੇ, ਮੱਕਾ ਘੁੰਮਦਾ ਦੁਨੀਆ ਦੇਖੇ ਚਾਰ ਚੁਫੇਰੇ।
ਇਕੱਠੇ ਹੋ ਕੇ ਸਾਰੇ ਭੁੱਲਾਂ ਨੂੰ ਬਖਸ਼ਾਉਣ ਲੱਗੇ, ਮੈਂ ਸਦਕੇ। ਇਕੱਠੇ ਹੋ ਕੇ ਸਾਰੇ ਭੁੱਲਾਂ ਨੂੰ ਬਖਸ਼ਾਉਣ ਲੱਗੇ। ਅਸੀਂ ਮੂੜ੍ਹ ਪਾਪੀ, ਤੁਸੀਂ ਹੋ ਤਾਰਨਹਾਰੇ। ਅਸੀਂ ਮੂੜ੍ਹ ਪਾਪੀ, ਤੁਸੀਂ ਹੋ ਤਾਰਨਹਾਰੇ। ਲੋਕੀ ਧਰਮੀਆਂ ਦਾ ਜਸ ਮਹਿਫਲਾਂ ਅੰਦਰ ਗਾਵਦੇ। ਲੋਕੀ ਧਰਮੀਆਂ ਦਾ ਜਸ ਮਹਿਫਲਾਂ ਅੰਦਰ ਗਾਵਦੇ। ਥਾਂ ਥਾਂ ਪਾਪੀਆਂ ਨੂੰ ਪੈਂਦੇ ਫਟਕਾਰੇ। ਸਾਰੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਸੰਗ ਤੇ ਕਹਿ ਦਿਓ। ਸਾਰੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਸੰਗ ਤੇ ਕਹਿ ਦਿਓ। ਵਾਹਿਗੁਰੂ ਕਹਿਣ ਨਾਲ ਹੁੰਦੇ ਪਾਰ ਉਤਾਰੇ। ਵਾਹਿਗੁਰੂ ਕਹਿਣ ਨਾਲ ਹੁੰਦੇ ਪਾਰ ਉਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।